ਹੈਲੋ ਦੋਸਤੋ, Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਰੰਗ ਪੰਜਾਬ ਦੇ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੁਣੋ ਢੋਲਕੀ ਨਾਲ ਗਾਣ ਵਾਲਾ ਗੀਤ। ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ। ਪਾ ਦਿਓ ਨੀ ਮੇਰੇ ਮਾਹੀਏ ਵੱਲ ਚਿੱਠੀਆਂ, ਪਾ ਦਿੱਤੀਆਂ ਤੇਰੇ ਮਾਹੀਏ ਵੱਲ ਚਿੱਠੀਆਂ। ਜਾ ਪਹੁੰਚੀ ਚਿੱਠੀ ਵਿੱਚ ਨੀ ਕਚਹਿਰੀ ਦੇ, ਫੜ ਲਈ ਨੀ ਮਾਹੀਏ ਲੰਮੀ ਬਾਂਹ ਕਰਕੇ, ਫੜ ਲਈ ਨੀ ਮਾਹੀਏ ਪੱਟਾਂ ਉੱਤੇ ਧਰ ਕੇ, ਫੜ ਲਈ ਨੀ ਮਾਹੀਏ ਪੱਟਾਂ ਉੱਤੇ ਧਰ ਕੇ। ਛੁੱਟ ਗਈਆਂ ਨੀ ਹੱਥੋਂ ਕਲਮ ਦਵਾਤਾਂ, ਛੁੱਟ ਗਈਆਂ ਨੀ ਹੱਥੋਂ ਕਲਮ ਦਵਾਤਾਂ। ਮੰਗ ਲਈਆਂ ਨੀ ਮਾਹੀਏ ਸਾਹਬ ਕੋਲੋਂ ਛੁੱਟੀਆਂ, ਮਿਲ ਗਈਆਂ ਨੀ ਮਾਹੀਏ ਸਾਹਬ ਕੋਲੋਂ ਛੁੱਟੀਆਂ। ਕੱਸ ਲਈਆਂ ਨੀ ਮਾਹੀਏ ਬੂਟ ਜਰਾਬਾਂ, ਕੱਸ ਲਈਆਂ ਨੀ ਮਾਹੀਏ ਬੂਟ ਜਰਾਬਾਂ। ਤੁਰ ਪਿਆ ਨੀ ਮਾਹੀਆ ਸਿਖਰ ਦੁਪਹਿਰੇ, ਤੁਰ ਪਿਆ ਨੀ ਮਾਹੀਆ ਸਿਖਰ ਦੁਪਹਿਰੇ। ਆਉਂਦੇ ਨੇ ਸਾਈਕਲ ਵਿਹੜੇ ਵਿੱਚ ਸੁੱਟਿਆ, ਆਉਂਦੇ ਨੇ ਸਾਈਕਲ ਵਿਹੜੇ ਵਿੱਚ ਸੁੱਟਿਆ। ਆਉਂਦੇ ਨੇ ਮੇਰੀ ਨਬਜ਼ ਪਕੜ ਲਈ, ਆਉਂਦੇ ਨੇ ਮੇਰੀ ਨਬਜ਼ ਪਕੜ ਲਈ। ਦਸ ਗੋਰੀਏ ਨੀ ਸੱਟਾਂ ਕਿੱਥੇ ਕਿੱਥੇ ਲੱਗੀਆਂ, ਦਸ ਗੋਰੀਏ ਨੀ ਸੱਟਾਂ ਕਿੱਥੇ ਕਿੱਥੇ ਲੱਗੀਆਂ। ਦਸ ਗੋਰੀਏ ਨੀ ਮੈਨੂੰ ਹਾਲ ਦਿਲਾਂ ਦੇ, ਦਸ ਗੋਰੀਏ ਨੀ ਮੈਨੂੰ ਹਾਲ ਦਿਲਾਂ ਦੇ। ਉੱਡ ਪੁੱਡ ਗਏ ਮੇਰੇ ਰੋਗ ਦਿਲਾਂ ਦੇ, ਉੱਡ ਪੁੱਡ ਗਏ ਸਭ ਰੋਗ ਦਿਲਾਂ ਦੇ। ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ। ਪਾ ਦਿਓ ਨੀ ਮੇਰੇ ਮਾਹੀਏ ਵੱਲ ਚਿੱਠੀਆਂ, ਪਾ ਦਿਓ ਨੀ ਮੇਰੇ ਮਾਹੀਏ ਵੱਲ ਚਿੱਠੀਆਂ। ਪਾ ਦਿੱਤੀਆਂ ਤੇਰੇ ਮਾਹੀਏ ਵੱਲ ਚਿੱਠੀਆਂ, ਪਾ ਦਿੱਤੀਆਂ ਮਾਈ ਤੇਰੇ ਮਾਹੀਏ ਵੱਲ ਚਿੱਠੀਆਂ।
ਦੋਸਤੋ, ਬਹੁਤ ਪੁਰਾਣਾ ਗੀਤ ਹੈ, ਢੋਲਕੀ ਨਾਲ ਗੀਤ ਗਾਉਣ ਵਾਲਾ ਹੈ ਤੇ ਇਕੱਲੇ ਗਾ ਕੇ ਤਾਂ ਫਟਾਫਟ ਮੁੱਕ ਜਾਂਦਾ ਤੇ ਇਹ ਤਾਂ 5-6 ਮਿੰਟ ਲੱਗਦੇ ਆ, ਕਿਉਂਕਿ ਪਹਿਲਾਂ ਇੱਕ ਬੀਬੀ ਬੋਲਦੀ ਹੈ ਔਰ ਪਿੱਛੇ ਸਾਰਾ ਟੋਲਾ ਬੋਲਦਾ, ਵਾਰੀ ਵਾਰੀ ਬੋਲਣ ਦੇ ਨਾਲ 5-6 ਮਿੰਟ ਦਾ ਹੈਗਾ ਗੀਤ। Okay, bye bye. ਚੰਗਾ ਲੱਗਿਆ ਹੋਊ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। Thank you.